ਜੁਲਾਹੇ ਤੇ ਜ਼ਿਮੀਂਦਾਰ ਨੇ ਖੇਤੀ ਇਕੱਠੀ ਕਰ ਲਈ। ਜੁਲਾਹਾ ਕਹਿੰਦਾ, ਯਾਰ ਮੈਨੂੰ ਰਲਾ ਲਾ ਨਾਲ ਆਪਾਂ ਹਿੱਸ- ਉਦੋਂ ਹਿੱਸੇ ਹੁੰਦੇ ਜ਼ਿਮੀਆਂ ਦੇ।
ਠੀਕ ਹੈ ਜੀ।
ਉਹ ਵਿਚਾਰਾ ਜੁਲਾਹਾ ਸੀ ਭੋਲਾ ਭਾਲਾ ਜਿਹਾ, ਜ਼ਿਮੀਂਦਾਰ ਹੁਸ਼ਿਆਰ ਤੀ। ਕਹਿੰਦਾ ਵੀ ਰਲ ਜਾ, ਕਣਕ ਬੀਜ ਲਈ। ਕਣਕ ਬੀਜੀ ਭਾਈ, ਜੁਲਾਹਾ ਤਾਂ ਪਾਣੀ ਲਾਇਆ ਕਰੇ, ਖੇ- ਖੇਤ ਭੇਜ ਦਿਆ ਕਰੇ ਜੱਟ, ਕੋਈ ਸੁੰਨਾ ਪਸ਼ੂ ਨਾ ਜੇ ਜਾ ਰਾਖੀ ਜਾ।
ਹੂੰ।
ਉਹ ਵਿਚਾਰਾ ਖੇਤ ਆ ਜਾਇਆ ਕਰੇ, ਸਾਰਾ ਕੰਮ ਹੀ ਤੂੰ ਗੱਲ ਮਗਾ ਉਸੇ ਤੋਂ ਕਰਾਈ ਗਿਆ ਉਹ।
ਅੱਛਾ ਜੀ।
ਜਦੋਂ ਕਣਕ ਪੱਕ ਗਈ, ਜ਼ਿਮੀਂਦਾਰ ਨੇ ਕਿਹਾ ਲੈ ਵੀ ਇਹ ਕੀ ਜਾਣਦਾ? ਕਹਿੰਦਾ ਵੀ ਗੱਲ ਸੁਣ ਲੈ, ਹੁਣ ਹਿੱਸਾ ਵੰਡ ਲਾ। ਕਹਿੰਦਾ ਕਿਵੇਂ? ਕਹਿੰਦਾ ਤਾਹਲਾ ਪਾਸਾ ਲੈਣਾ ਕਿ ਹੇਠਲਾ?
ਹੂੰ।
ਤੇ ਉਹ ਕਹਿੰਦਾ ਵੀ ਐਂ ਕਰ, ਮੈਂ ਤਾਂ ਹੇਠਲਾ ਦੇ ਦੇ। ਬੱਲੀਆਂ ਆਪ ਡੁੰਗਲੀਆਂ, ਵਿਚਾਰੇ ਕੋਲ ਲਾਂਗਾ ਜਿਹਾ ਰਹਿ ਗਿਆ। ਹੁਣ ਦਾਣੇ ਤਾਂ ਲੈ ਗਿਆ, ਜੱਟ ਲੈ ਗਿਆ।
ਹੂੰ।
ਉਹਦੇ ਘਰ ਵਾਲੀ ਕਹਿੰਦੀ, ਤੈਨੂੰ ਕੀ ਫਾਇਦਾ ਮੱਥਾ ਮਾਰੇ ਦਾ? ਕਹਿੰਦੀ, ਉਹ ਤੈਂ ਨੀਰਾ ਕੀ ਕਰਾਉਣਾ, ਕਣਕ ਤਾਂ ਜੱਟ ਲੈ ਗਿਆ। ਕਹਿੰਦਾ ਚੱਲ ਕੋਈ ਨਾ, ਤੈਨੂੰ ਫਿਰ ਹੁਣ ਦੇਖਾਂਗੇ। ਉਹ ਜੱਟ ਨੂੰ ਕਹਿੰਦਾ ਵੀ ਹੁਣ ਯਾਰ ਫੇਰ ਆਪਾਂ, ਉਹ ਕਹਿੰਦਾ ਵੀ ਆਪਾਂ ਇੱਕ ਬੀਜਾਂਗੇ। ਕਹਿੰਦਾ ਚੰਗਾ। ਘਰ ਵਾਲੀ ਕਹਿੰਦੀ ਉਤਲਾ ਪਾਸਾ ਮੰਗੀ। ਹੁਣ ਜੱਟ ਉਦੋਂ ਰੁਚਾ ਸੀ, ਜੱਟ ਨੇ ਇੱਕ ਬੀਜਤਾ ਵੀ ਹੁਣ ਕਣਕ ਬੀਜਦੇ ਨਹੀਂ ਆਪਾਂ, ਇਹਨੂੰ ਦੇਣ ਵਾਲਾ ਸਮਾਨ ਤਾਂ ਵਧੀਆ। ਇੱਕ ਹੋ ਗਿਆ। ਜਦੋਂ ਵੱਢਣ ਦਾ ਟਾਈਮ ਆ ਗਿਆ, ਉਹ ਕਹਿੰਦਾ ਲੈ ਵੀ ਹੁਣ ਫਸਲ ਦੱਸ ਕਿਹੜਾ ਪਾਸਾ ਲੈਣਾ ਹੈ? ਉਹਨੇ ਸੋਚਿਆ ਵੀ ਅੱਗੇ ਇਹਨੇ ਉਤਲਾ ਪਾਸਾ ਰੱਖ ਲਿਆ। ਕਹਿੰਦਾ ਮੈਨੂੰ ਉਤਲਾ ਪਾਸਾ ਦੇ ਦੇ, ਆਗ ਦੇ ਤੇ ਥੱਲੇ ਜਿਹੜਾ ਗੰਨੇ ਸੀ। ਜੱਟ ਫੇਰ ਰੱਖ ਗਿਆ।
ਅੱਛਾ।
ਜਦੋਂ ਭਾਈ ਭਰ ਕੇ ਭਰ ਕੇ ਜਿਹੜਾ ਘਰੇ ਲੈ ਗਿਆ, ਜਲਾਹੀ ਨੂੰ ਕਹਿੰਦਾ ਆਪਾਂ ਲਿਆਂਦਾ ਹੁਣ। ਕਹਿੰਦਾ ਇਹਨੂੰ ਕੀ ਕਰੇਗਾ? ਕਹਿੰਦੀ ਇਹਦਾ ਇੱਕ ਪੱਤੀ ਆ, ਜਿਹੜਾ ਕਹਿੰਦੀ ਗੰਨਾ ਤੇ ਉਹਦਾ ਜੱਟ ਲੈ ਗਿਆ। ਕਹਿੰਦਾ ਇਹਦੇ ਨਾਲ ਆਪਾਂ ਸਾਡੀ ਦੇ ਆਪਣਾ ਨਹੀਂ ਚੱਲਦਾ ਇਹਦੇ ਨਾਲ ਕੰਮ। ਕਹਿੰਦਾ ਇਹ ਤਾਂ ਕਹਿੰਦਾ ਆਪਣਾ ਧੋਖਾ ਕਰੀ ਜਾਂਦਾ ਧੋਖਾ। ਉਹਨੂੰ ਵਿਚਾਰੇ ਨੂੰ ਕੀ ਪਤਾ ਸੀ ਵੀ ਉਤਲਾ ਪਾਸਾ ਕੰਮ ਦੇਊ ਕਿ ਤਾਂ ਦੇਊ।
ਉਹਨੇ ਕਰੀ ਨਹੀਂ ਸੀ ਜਦੋਂ।
ਆ ਕਰੀ ਖੇਤੀ ਕਰੀ ਨਹੀਂ ਦੀ ਵਿਚਾਰੇ ਨੇ ਵੀ। ਇਹ ਪਹਿਲੀਆਂ ਚ ਤਾਣੇ ਤਣਦੇ ਸਾਡੇ ਪਿੰਡ ਵੀ ਸੀਗੇ ਉਹ ਭਾਈ। ਉਦੋਂ ਆਈ ਨਾ ਪੰਜ ਦਸ ਰੁਪਈਏ ਬਣਦੇ ਹੁੰਦੇ ਮਸਾਂ ਸਾਰੀ ਤਾਣੀ ਮਗਰ।
ਠੀਕ ਹੈ ਜੀ।
ਉਹਨੇ ਭਾਈ ਤੀਹ ਰੁਪਈਏ ਤਾਂ ਇੱਧਰਲੇ ਪਾਸੇ ਦੱਬਦੇ ਕੁੰਬਲ ਦੇ ਤੇ ਇੱਧਰ ਵੀਹ।
ਅੱਛਾ।
ਵੀ ਇਹ ਚੋਰੀ ਵੀ ਚੋਰੀ ਨਾ ਕਰ ਲੇ ਕੋਈ।
ਹਾਂ।
ਉਹ ਭਾਈ ਜਦੋਂ ਬੁਣਿਆ ਕਰੇ ਨਾਲ ਚਲਾਉਂਦੇ ਨਾ ਐ ਕਰਿਆ ਕਰੇ ਇੱਧਰ ਵੀਹ, ਇੱਧਰ ਤੀਹ, ਇੱਧਰ ਵੀਹ।
ਹਾਂ।
ਜੱਟ ਨੇ ਕਿਹਾ ਮੈਂ ਤਾਣਾ ਬੁਣਦਾ, ਵੀਹ ਤੀਹ ਦਾ ਕੀ ਮਤਲਬ ਹੋਇਆ ਇਹ?
ਹਿਸਾਬ ਕਿਤਾਬ।
ਹਾਂ ਵੀ ਕੋਈ ਗੱਲ ਹੈ।
ਹਾਂ।
ਭਾਈ ਪੂਰੀ ਗੌਰ ਕਰੀ ਜ਼ਿਮੀਂਦਾਰ ਨੇ, ਬਹਿ ਗਿਆ ਕੋਲੇ ਜਾ ਕੇ। ਉਹ ਐਂ ਕਰੀ ਜਾਵੇ ਭਾਈ ਹੁਣ।
ਇੱਧਰ ਵੀਹ, ਇੱਧਰ।
ਹਾਂ, ਇੱਧਰ ਤੀਹ। ਹਾਂ, ਉਹਨਾਂ ਆਖਿਆ ਵੀ ਪੈਸੇ ਦੱਬੇ ਹੋਣਗੇ, ਵੀਹ ਤੀਹ ਦਾ ਤਾਣੀ ਨਾਲ ਤਾਂ ਕੋਈ ਮਸਲਾ ਨਹੀਂ। ਉਹ ਤਾਂ ਭਾਈ ਜ਼ਿਮੀਂਦਾਰ ਤਾਂ ਰਾਤ ਨੂੰ ਇੱਧਰੋਂ ਪੱਟੇ, ਉਹੀ ਗੱਲ, ਵੀਹ ਨਿਕਲੇ, ਇੱਧਰੋਂ ਪੱਟ ਲਈ ਤੀਹ ਨਿਕਲੇ। ਉੱਤੋਂ ਮੋੜ ਕੇ ਸਮਾਰ ਕੇ ਮੈਂ ਕਰਾ ਗਏ। ਉਹ ਤੜਕੇ ਜੁਲਾਹੇ ਨੇ ਦੇਖਿਆ ਵੀ ਮਿੱਟੀ ਹਿੱਲੀ ਪਈ ਹੈ। ਜਦੋਂ ਦੇਖੇ, ਕਹਿੰਦਾ ਇੱਧਰ ਖੇ, ਇੱਧਰ ਸੁਆਹ, ਇੱਧਰ ਖੇ, ਇੱਧਰ। ਜੁਲਾਹੀ ਕਹਿੰਦੀ ਕੀ ਹੋ ਗਿਆ ਮਰ ਜਾਣਿਆ? ਕਹਿੰਦਾ ਕਾਹਦਾ ਹੋ ਗਿਆ ਭੈਣ ਦਾ, ਅੱਜ ਤਾਂ ਕਹਿੰਦਾ ਇੱਧਰ ਸੇ ਖੇ, ਇੱਧਰ ਸੁਆਹ ਹੈ, ਜਿਹੜੇ ਪੈਸੇ ਸੀ ਉਹਦਾ ਕੋਈ ਲੈ ਗਿਆ। ਕਹਿੰਦਾ ਫਲਾ, ਕਹਿੰਦੀ ਫਲਾਨਾ ਜੀ ਮਰ ਜਾਣਾ ਤੇਰੇ ਕੋਲ। ਕਹਿੰਦਾ ਗੱਲ ਤੇਰੀ ਪੱਕੇ ਲਈ ਵੀ ਤਾਂ ਉਹ ਕੰਮ ਤਾਂ ਉਹੀ ਕਰ ਗਿਆ। ਹੈਂ, ਉਹ ਜ਼ਿਮੀਂਦਾਰ ਨੂੰ ਕਹਿੰਦਾ ਯਾਰ ਮਸਾਂ ਮਸਾਂ ਚਾਰ ਪੈਸੇ ਕਮਾਏ ਦੀ, ਤੂੰ ਮੇਰੇ ਪੈਸੇ। ਕਹਿੰਦਾ ਨਾ ਯਾਰ ਮੈਂ ਨਹੀਂ ਤੇਰੇ ਲਿਆ ਯਾਰ। ਮੈਂ ਕਹਿੰਦਾ ਨਾ ਯਾਰ ਤੂੰ ਕੋਲੇ ਬੈਠਾ ਸੀ।
ਹਾਂ।
ਉਹ ਹੱਸ ਪਿਆ। ਉਹ ਕਹਿੰਦਾ ਕਮਲਿਆ ਜਲਾਹਾ ਦੱਸੀ ਦਾ ਤੂੰ ਆਪ ਹੀ ਗਿਆ, ਮੈਂ ਇੱਧਰ ਵੀਹ ਇੱਧਰ ਤੀਹ।
ਇੱਧਰ ਵੀ ਇੱਧਰ ਦੀ
ਕਹਿੰਦਾ ਮੈਂ ਦੇਖ ਲਈ ਪੈਸੇ ਨਹੀਂ ਹੋਰ ਇੱਧਰ ਵੀਹ ਤੀਹ ਕੀ ਆ।
ਵੀ ਹੋਰ ਕੀ ਹੈ।
ਅੱਗੇ ਭੋਲੇ ਲੋਕ ਹੁੰਦੇ ਵਿਚਾਰੇ।
ਹੂੰ। ਅੱਗੇ ਦੱਬਦੇ ਵੱਧ ਨਾ ਹੀ ਪੈਸੇ, ਜ਼ਿਆਦਾ ਦੱਬਦੇ
ਅੱਗੇ ਫਿਰ ਚੋਰੀ ਵਾਲੀ ਚੋਰੀ ਵਾਲੀ ਸੀਗੀ, ਪੈਸੇ ਦੱਬ ਦਿੰਦੇ, ਬਾਹਲੀ ਡਕੈਂਤੀ ਸੀਗੀ। ਰਾਤਾਂ ਨੂੰ
ਦੱਬ ਦੁੱਬ ਕੇ ਭੁੱਲ ਭੱਲ ਵੀ ਜਾਂਦੇ ਹੋਣਗੇ।
ਬੰਦੇ ਮਸਾਂ ਸੀ।
ਭੁੱਲ ਜਾਂਦੇ, ਬਹੁਤ ਭੁੱਲ ਜਾਂਦੇ ਹੁੰਦੇ। ਕੋਈ ਬੁੜਾ ਠੇਰਾ ਮਰ ਗਿਆ ਜਾਂ ਧਰ ਕੇ ਨਾ ਦੱਸਿਆ ਗਿਆ, ਉਹ ਪੈਸੇ ਰਹਿ ਜਾਂਦੇ। ਤੇ ਹੁਣ ਤਾਂ ਸਾਧਨ ਬਣ ਗਏ ਬੈਂਕਾਂ ਬੂੰਕਾਂ, ਉਦੋਂ ਕੁਛ ਨਹੀਂ ਸੀ। ਉਦੋਂ ਚੋਰ ਲੁਟੇਰਾ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਉਹ ਕਹਿੰਦਾ ਹੁੰਦੇ ਰੋ ਕਿ ਮਰਾਸੀ ਦੇ ਚੋਰ ਵੜ ਗਏ।
ਅੱਛਾ ਜੀ।
ਚੋਰ ਬੜੇ ਭਾਈ, ਮਰਾਸੀ ਨੂੰ ਦੇਖ ਲਿਆ ਖੜਕਾ ਜਿਹਾ ਹੁੰਦਾ। ਮਰਾਸੀ ਵੜ ਗਏ ਪਹਿਲੇ ਖੇਤ ਮਰਾਸੀ ਮਰਾਸੀਆਂ ਦੇ ਘਰੇ। ਉਹਨਾਂ ਨੂੰ ਜਦੋਂ ਪਤਾ ਨਹੀਂ ਮਰਾਸੀਆਂ ਦਾ ਫੇਰ ਤਾਂ ਕਾਹਨੂੰ ਵੜਦੇ ਸੀ, ਕਿਉਂ ਵੀ ਇਹਨਾਂ ਦੇ ਘਰੇ ਕੀ ਆ।
ਹਾਂ
ਜੋ ਖੜਕਾ ਆ ਭਾਈ ਕੋਠੇ ਤੇ ਪਏ ਮਰਾਸੀ ਤੇ ਮਰਾਸਣ। ਮਰਾਸੀ ਨੇ ਦੇਖਿਆ ਵੀ ਥੱਲੇ ਭਾਂਡੇ ਜੇ ਖੜਕਦੇ ਆਪਣਾ ਕੀ ਚੱਕਣਗੇ।
ਹਾਂ।
ਉਹ ਕੁੱਜਾ ਪਿਆ ਦੀ ਗੁੜ ਵਾਲਾ ਢਿੱਲਾ ਆ, ਉਹਦੇ ਵਿੱਚ ਆਹ ਭਰਿੰਡਾਂ ਸੀਗੀਆਂ।
ਅੱਛਾ।
ਉਹ ਕਹਿੰਦਾ ਮਰਾਸਣ ਨੂੰ, ਕਹਿੰਦਾ ਮੇਰੀ ਸਾਂਪ ਤਾਂ ਕਿੱਥੇ ਰੱਖੀ ਐ ਸਿਉਣੇ ਦੀ? ਉਹ ਕਹਿੰਦੀ ਜਿਹੜਾ ਚੁੱਲ੍ਹਾ ਚੁੱਲ੍ਹੇ ਕੋਲੇ, ਕਹਿੰਦੀ ਕੁੱਜਾ ਪਿਆ ਉਹਦੇ 'ਚ ਪਈ ਐ।
ਉਹਦੇ ਵਿੱਚ ਪਈ
ਹਾਂ, ਕੋਈ ਡਾਕੂ ਕਹਿੰਦੇ ਕੰਮ ਤਾਂ ਬਣ ਗਿਆ। ਜਦੋਂ ਜਦੋਂ
ਬਣ ਗਿਆ।
ਵੀ ਤਾਂ ਆਪ ਹੀ ਦੱਸੀ ਜਾਂਦੇ ਆ।
ਚੱਪਲ ਚੱਕ ਕੇ ਪਾਇਆ ਤਾਂ ਚਿੰਬੜ ਗਈਆਂ ਇੱਥੇ। ਉਹ ਕਹਿੰਦਾ ਉਹ ਕਹਿੰਦਾ ਜੀ ਮੇਰੇ ਵੀ ਭੀੜੀ ਦੀ ਬੋਝ ਕੇ ਪਾ ਲਈ। ਕਹਿੰਦਾ ਭੀੜੀ ਮੇਰੇ ਵੀ ਹੈ। ਕਹਿੰਦਾ ਬੋਝ ਕੇ ਪਾ ਲਾ ਭਰਾਵਾ, ਚੋਰ ਨੂੰ ਕਹਿੰਦਾ, ਕਿਉਂ ਲੜੀਆਂ ਭਰਿੰਡਾਂ ਉਹਨੂੰ ਊਜ ਤੇ ਕਰਨਾ ਸੀ।
ਚੋਰ ਨੂੰ ਕਹਿੰਦਾ।
ਉਹ ਕਹਿੰਦਾ ਮੇਰੇ ਵੀ ਭੀੜੀ ਆ ਮੱਚਣੀ, ਕਹਿੰਦਾ ਤੂੰ ਬੋਝ ਕੇ ਤੇ ਪਾ ਲਾ, ਮੈਂ ਤਾਂ ਹੀ ਲਾ ਕੇ ਕੁੱਜੇ ਧਰੀ ਐ। ਉਹ ਦੂਜੇ ਕਹਿੰਦੇ ਕਿਉਂ? ਕਹਿੰਦਾ ਜੋ ਭੈਣੋ ਭਰਿੰਡਾਂ ਦਾ ਖਵਾ ਦੇ ਬੜਾ ਮਰਾ ਮਰਾਸੀ ਹਰਾਮੀ ਆ ਓਏ। ਕਹਿੰਦਾ ਕੁੱਜੇ ਤਾਂ ਕਹਿੰਦਾ ਭਰਿੰਡਾਂ ਨਹੀਂ ਆ। ਕਹਿੰਦਾ ਕਿਹੜੀ? ਕਹਿੰਦਾ ਤੜਕੇ ਉੱਠ ਕੇ ਬਈ ਮਰਾਸੀ ਦਾ ਲੱਗ ਗਿਆ ਚੰਗਾੜਾ ਮਾਰਨ ਕੋਠੇ ਤੇ ਚੜ੍ਹ ਕੇ।
ਸਾ
ਮੈਂ ਲੁੱਟਿਆ ਗਿਆ ਓਏ, ਮੈਂ ਪੱਟਿਆ ਗਿਆ। ਲੋਕ ਕਹਿੰਦੇ ਕੀ ਹੋ ਗਿਆ ਤੈਨੂੰ ਓਏ, ਕੀ ਜੋ? ਕਹਿੰਦਾ ਜਮਾ ਪੱਟੀ ਮੇਸ ਹੋ ਗਈ। ਕਹਿੰਦਾ ਦੱਸਤਾ ਜੀ, ਕਹਿੰਦਾ ਮੇਰੀ ਲੱਗੀ ਨਾਲ ਪਿੰਡ ਦੀ ਪੱਟੀ ਮੇਸ ਹੋ ਗਈ।
ਹੂੰ।
ਸਿਆਣੇ ਬੰਦੇ ਕਹਿੰਦੇ ਪਿੰਡ ਦੀ ਕੀ? ਕਹਿੰਦਾ ਡਾਕੂ ਘਰੋਂ ਖੁੱਲੇ ਖਾਲੀ ਮੁੜ ਕੇ ਕਹਿਣਗੇ ਪਿੰਡ ਵੀ ਨੰਗ ਹੈ, ਲਾਗੀ ਦੇ ਘਰੇ ਦਾਣੇ ਨਹੀਂ। ਤੁਸੀਂ ਕਹਿੰਦੇ ਚੰਗਾ ਦਿਓ ਮਾਨ ਮਾਨ ਭਾਈ, ਨਾ ਲਾਗੀ ਲੋਕਾਂ ਤੋਂ ਦਾਣੇ ਲੈ ਲਏ ਮਰਾਸੀ ਨੇ, ਨਾਲੇ ਤਾਂ ਭਰਿੰਡਾ ਲੜਾਤੀਆਂ ਉਹਨਾਂ ਦੇ।
ਬੇਇੱਜ਼ਤੀ ਹੋ ਗਈ ਕਹਿੰਦਾ ਸਾਰੇ
ਕਹਿੰਦੇ ਚੱਲ ਦਿਓ ਦਾਣੇ। ਕਹਿੰਦੇ ਤੁਹਾਡੀ ਬਦਨਾਮੀ ਆ, ਮੇਰੀ ਬਦਨਾਮੀ ਨਹੀਂ।
ਮੇਰੀ ਕੋਈ ਬਦਨਾਮੀ
ਮੇਰੀ ਤੈਨੂੰ ਕੀ ਹੈ, ਪਿੰਡ ਦੀ
ਹਾਂ,
ਨਹੀਂ।
ਬਦਨਾਮੀ ਹੈ ਸਾਰੇ ਦੀ।
ਲੋਕ ਕਹਿਣਗੇ ਨੰਗ ਪਿੰਡਾ, ਪਰ ਇੱਥੇ ਦਾ ਲਾਗੀ ਵੀ ਭੁੱਖਾ ਬੈਠਾ। ਉਹ ਭਈ ਆਪਣੇ ਵਰਗਾਂ ਨੇ ਮਾਨ ਮਾਨ ਬੋੜੇ ਕਹਿੰਦੇ ਸਿੱਟੋ ਵੀ ਕਣਕ ਦੇ। ਉਹ ਸਿੱਟੀ, ਨਾਲੇ ਦਾਣੇ ਲੈ ਗਿਆ, ਨਾਲੇ ਚੋਰੀ ਤੋਂ ਬਚ ਗਿਆ।
ਚੱਲ ਵੀ।
ਇਹ ਕੌਮ ਪਹਿਲੇ ਦਿਨੋਂ ਹੁਸ਼ਿਆਰ ਸੀ। ਮਰਾਸੀ ਦੇ ਨਾਈ ਕੌਮ ਬਹੁਤ ਚੁਸਤ ਸੀ। ਕੋਈ ਬਾਹਰ ਅੰਦਰ ਫਿਰਦੇ ਰਹਿੰਦੇ ਸੀ, ਚੌਵੀ ਘੰਟੇ ਬਾਹਰ ਜਾਣਾ ਅੰਦਰ।
ਹੂੰ।
ਜਿਹੜਾ ਬੰਦਾ ਘਰੋਂ ਬਾਹਰ ਹੀ ਨਹੀਂ ਨਿਕਲਿਆ ਉਹਨੂੰ ਦੁਨੀਆ ਦਾ ਨਹੀਂ ਪਤਾ ਲੱਗਦਾ ਵੀ ਹਾਂ ਇਹ।
ਇਹ ਤਾਂ ਹੈ।
ਬਾਕੀ ਇਹਨਾਂ ਨੂੰ ਰਾਗ ਰੂਗ ਕਰਨਾ ਤਾਂ ਹੀ ਤਾਂ ਗੁਰੂਆਂ ਨੇ ਨਾਲ ਰੱਖੇ ਨੇ। ਪਹਿਲੇ ਦਿਨ ਉਹਨਾਂ ਨੂੰ ਰਾਗ ਦਾ ਵਰ ਹੈ,
ਹੂੰ।
ਤਾਂ ਹੀ ਇਹਨਾਂ ਨੂੰ ਨਾਲ ਰੱਖਦੀ। ਗੁਰੂ ਨਾਨਕ ਨੇ ਤਾਂ ਹੀ ਮਰਦਾਨੇ ਨੂੰ ਰੱਖਿਆ ਸੀ। ਰਾਗ ਇਹਨਾਂ ਦੇ ਪਹਿਲੇ ਦਿਨੋਂ ਮਰਾਸੀਆਂ ਕੋਲ ਰਾਗ ਹੈ। ਇਹਦਾ ਸਿੱਖਾਂ ਸਿੱਖਾਂ ਕੋਲ ਤਾਂ ਗੁਰੂ ਪੰਜਵੇਂ ਪਾਤਸ਼ਾਹ ਵੇਲੇ ਆ ਗਿਆ ਰੁੱਸ ਗਏ ਦੀ ਸੱਤਾ ਮੰਡ ਮੰਡਾ।
ਬਖਸ਼ਿਸ਼ ਹੀ ਆ, ਹਾਂ। ਅੱਛਾ ਜੀ।
ਹਾਂ ਜੀ, ਨਹੀਂ ਨਹੀਂ ਸੀ ਰਾਗ ਆਪਣੀ ਕੌਮ ਕੋਲੇ ਆਉਂਦਾ ਸੀਗਾ। ਉੱਥੇ ਰਾਗ ਕਰਦੇ ਹੁੰਦੇ ਜਾ ਕੇ। ਇਹ ਇਹਨਾਂ ਨੇ ਕੁੜੀ ਦਾ ਵਿਆਹ ਕਰਨਾ ਸੀ।
ਚੜਾਵਾ ਦੇਲਾ ਬਹੁਤ ਚੜ੍ਹਦਾ ਹੁੰਦਾ, ਸੰਗਤਾਂ ਆਉਂਦੀਆਂ।
ਹੂੰ।
ਤੇ ਕਹਿੰਦੇ ਵੀ ਆਪਾਂ ਮਹਾਰਾਜ ਨੂੰ ਐਂ ਕਰਦੇ ਹਾਂ ਵੀ ਐਂ ਕਰਦੇ ਨੇ, ਸਾਨੂੰ ਇੱਕ ਦਿਨ ਦਾ ਚੜਾਵਾ ਦੇ ਦੇ, ਅਸੀਂ ਕੁੜੀ ਦਾ ਵਿਆਹ ਕਰਨਾ।
ਹੂੰ।
ਕਹਿੰਦੇ ਸੱਚੇ ਪਾਤਸ਼ਾਹ ਅਸੀਂ ਕੁੜੀ ਦਾ ਵਿਆਹ ਕਰਨਾ, ਸਾਨੂੰ ਇੱਕ ਦਿਨ ਦਾ ਚੜਾਵਾ ਦੇ ਦਿਓ। ਮਹਾਰਾਜ ਕਹਿੰਦੇ ਚੰਗਾ। ਉਦੋਂ ਤਾਂ ਵੀ ਕਿਸੇ ਨੇ ਮੱਥਾ ਹੀ ਨਾ ਟੇਕਿਆ।
ਹੂੰ।
ਕਹਿੰਦੇ ਇਹਨੇ ਤਾਂ ਸਿੱਖ ਸਿਖਿਆ ਤੇ ਵੀ ਅੱਜ ਮੱਥਾ ਨਾ ਟੇਕੋ, ਮਰਾਸੀ ਲੈ ਜਾਣਗੇ ਪੈਸੇ। ਵੀ ਅੱਜ ਤੱਕ ਕਿਸੇ ਨੇ ਨਾ ਹੀ ਟੇਕਿਆ, ਕਿਤੇ ਢੇਰ ਲੱਗ ਜਾਂਦਾ ਹੈ।
ਹੂੰ।
ਇਹ ਤਾਂ ਰੁੱਸ ਗਏ ਭਾਈ, ਗਏ ਨਾ ਤੜਕੇ ਰਾਗ ਕਰਨ। ਮਹਾਰਾਜ ਕਹਿੰਦੇ ਜਾਓ ਸਿੱਖਾਂ ਨੂੰ, ਕਹਿੰਦੇ ਭਾਈ ਉਹਨਾਂ ਨੂੰ ਲੈ ਕੇ ਆਓ। ਉਹ ਕਹਿੰਦੇ ਚਲੋ ਭਾਈ ਤੁਸੀਂ, ਕਹਿੰਦੇ ਵੀ ਅਸੀਂ ਨਹੀਂ ਜਾਂਦੇ।
ਹੂੰ।
ਕਹਿੰਦੇ ਪਹਿਲਾਂ ਸਾਡਾ, ਕਹਿੰਦੇ ਮਰਾਸੀ ਤੁਹਾਡੇ ਗੁਰੂ ਗੁਰੂ ਨਾਨਕ ਦਾ ਨਾਮ ਸਾਡੇ ਮਰਾਸੀ ਨਹੀਂ ਪਿਆ। ਕਹਿੰਦੇ ਮਰਦਾਨੇ ਨਾਲ ਹੰਕਾਰ ਚ ਹੋ ਕੇ ਰੁੱਖਾ ਬੋਲ ਗਏ।
ਹੂੰ।
ਕਹਿੰਦੇ ਉਦੋਂ ਵੀ ਸਾਡਾ ਮਰਾਸੀ ਨਾਲ ਤੀ।
ਹੂੰ।
ਕਹਿੰਦੇ ਸਾਥੋਂ ਬਿਨਾਂ ਤੁਹਾਨੂੰ ਕੌਣ ਪੁੱਛਦਾ, ਅਸੀਂ ਨਹੀਂ ਜਾਂਦੇ।
ਹੂੰ।
ਜਵਾਬ ਦੇਤਾ। ਬਾਗੇ ਮਹਾਰਾਜ ਕਹਿਣ ਲੱਗੇ ਕਿਉਂ ਬਈ? ਕਹਿੰਦੇ ਜੀ ਆਉਂਦੇ, ਬਾਬਾ ਬੁੱਢਾ ਜੀ ਵੀ ਗਏ, ਕਹਿੰਦੇ ਅਸੀਂ ਨਹੀਂ ਆਉਂਦੇ।
ਹੂੰ।
ਮਹਾਰਾਜ ਕਹਿੰਦੇ ਚੰਗਾ ਵੀ ਸਿੱਖੋ ਚੱਕੋ ਸਾਜ਼, ਲੈ ਕੇ ਰੱਬ ਦਾ ਨਾਮ ਬਸ ਰਾਗ ਲਾ ਕੇ ਚੱਲ ਪਿਆ। ਜੋ ਰਾਗ ਲੱਗੇ ਭਈ ਇਹਨਾਂ ਨੇ ਦੇਖਿਆ ਵੀ ਕੰਮ ਤਾਂ ਖਰਾਬ ਹੋ ਗਿਆ, ਪਤਾ ਭੁੱਖੇ ਮਰਾਂਗੇ ਹੁਣ। ਮਹਾਰਾਜ ਨੇ ਕਹਤਾ ਵੀ ਜਿਹੜਾ ਉਹਨਾਂ ਨੂੰ ਮੇਰੇ ਕੋਲ ਬਖਸ਼ਾਉਣ ਆਊ, ਉਹਦਾ ਮੂੰਹ ਕਾਲਾ ਕਰਕੇ ਨਾ ਖੋਤੇ ਦੇ ਚੜਾ ਕੇ ਛਿੱਤਰ ਪਾ ਕੇ ਗਲ 'ਚ ਗੇੜਾ ਦੇਵਾਂਗੇ।
ਹੂੰ।
ਹੁਣ ਕੋਈ ਜਾ ਕੇ ਮਹਾਰਾਜ ਨੂੰ ਉਹਨਾਂ ਨੇ ਬਹੁਤ ਬਥੇਰਿਆਂ ਨੂੰ ਕਹਿਣਾ, ਅਗਲਾ ਕਿ ਜ਼ਰੂਰੀ ਆ ਮੈਂ ਤੁਹਾਡੀ ਖਾਤਰ ਛਿੱਤਰ ਪਵਾਉਣਾ ਗਲ 'ਚ, ਮੈਂ ਨਹੀਂ ਮੈਂ ਨਹੀਂ ਕਹਿੰਦਾ।
ਹੂੰ।
ਬਰਮ ਗਿਆਨੀ ਲੱਦਾ ਦਿੱਲੀ ਸੀਗਾ, ਫਿਰ ਉੱਥੇ ਗਏ, ਕਹਿੰਦੇ ਵੀ ਉਹ ਉਹਦੀ ਗੁਰੂ ਸਾਹਿਬ ਮੰਨਦੇ ਨੇ, ਹੁਣ ਇੱਥੇ ਨਹੀਂ ਆਪਣਾ ਕੁਛ, ਭੁੱਖੇ ਮਰ ਲਾ ਕੇ ਮਰਾਸੀ ਪੈਸਾ ਤਾਂ ਹੁਣ ਹਟ ਗਿਆ।
ਅੱਛਾ ਜੀ। ਹੂੰ।
ਭਈ ਉੱਥੇ ਗਏ, ਲੱਦੇ ਨੇ ਕਹਿੰਦਾ ਆਓ ਵੀ ਤੁਸੀਂ। ਕਹਿੰਦੇ ਜੀ ਸਾਥੋਂ ਤਾਂ ਗਲਤੀ ਹੋ ਗਈ, ਐਂ ਕਰਕੇ ਆਹ ਗੱਲ ਹੋ ਗਈ।
ਹੂੰ।
ਕਹਿੰਦਾ ਤੁਸੀਂ ਮਾੜੀ ਗੱਲ ਕਰੀ, ਤੁਸੀਂ ਗਾਹਾਂ ਗੁਰੂ ਨਾਨਕ ਦਾ ਨਾਮ ਕਿਉਂ ਲਿਆ?
ਹੂੰ।
ਹੂੰ ਤੇ ਤੁਸੀਂ ਕਿਹਾ ਵੀ ਤੁਹਾਡੇ ਗੁਰੂ ਨਾਨਕ ਨੂੰ ਕੌਣ ਪੁੱਛਦਾ, ਸਾਡਾ ਜੇ ਨਾਮ ਮਰਦਾਨਾ ਹੁੰਦਾ। ਕਹਿੰਦਾ ਤੁਸੀਂ ਤਾਂ ਬਹੁਤ ਗੁਰੂ ਘਰ ਦੀ ਹਦਕ ਕਰੀ ਹੈ।
ਹੂੰ।
ਕਿ ਫਿਰ ਇਹ ਜਿਹੜੇ ਬ੍ਰਹਮ ਗਿਆਨੀ ਮਹਾਤਮਾ ਹੁੰਦੇ, ਇਹਨਾਂ ਦੇ ਮਨ 'ਚ ਕ੍ਰੋਧ ਨਹੀਂ ਹੁੰਦਾ।
ਹੂੰ।
ਕਹਿੰਦਾ ਚੰਗਾ ਦੱਸੋ ਕੀ ਕਿਹਾ, ਬਚਨ ਕੀ ਹੈ ਮਹਾਰਾਜ ਦਾ? ਕਹਿੰਦੇ ਜੀ ਐਂ ਕਿਹਾ ਵੀ ਜਿਹੜਾ ਬਖਸ਼ਾਊਗਾ ਗਲ 'ਚ ਛਿੱਤਰਾਂ ਦੀ ਮਾਲਾ, ਮੂੰਹ ਕਾਲਾ ਕਰਕੇ ਖੋਤੇ ਤੇ ਬੈਠੂਗਾ।
ਹੂੰ।
ਕਹਿੰਦਾ ਮੇਰਾ ਮੂੰਹ ਕਾਲਾ ਕਰੋ, ਮੇਰੇ ਮਾਲਾ ਪਾਓ ਛਿੱਤਰਾਂ ਦੀ ਬਣਾ ਕੇ, ਤੇ ਗਧੀ ਤੇ ਬੈਠ ਗਿਆ।
ਹੂੰ।
ਜਦੋਂ ਅੰਮ੍ਰਿਤਸਰ ਆਇਆ ਤੇ ਜਵਾਕ ਮਗਰ ਭੱਜੇ ਫਿਰਨ।
ਹੂੰ।
ਮਹਾਰਾਜ ਨੂੰ ਤਾਂ ਪਤਾ ਲੱਗ ਗਿਆ ਵੀ ਆਪਣਾ ਪ੍ਰੇਮੀ ਸਿੱਖ ਹੈ, ਇਹਨਾਂ ਦੀ ਖਾਤਰ ਕਿੱਡੀ
ਅ ਹਾਂ।
ਕਾਰਨਾ ਕਰਦਾ। ਮਹਾਰਾਜ ਕਹਿੰਦੇ ਰੌਲਾ ਕਾਹਦਾ ਪੈਂਦਾ ਬਾਹਰ?
ਹੂੰ।
ਜਦੋਂ ਦੇਖਿਆ ਕਹਿੰਦੇ ਮਹਾਰਾਜ ਆਪਣਾ ਲੱਦਾ ਸੂਆ ਵੀ ਪਿੱਛੇ ਸੱਤਾ ਬਨ ਵੰਡਾ ਨੇ ਵੀ ਐਂ ਕਰਕੇ ਉਹਦਾ ਮੂੰਹ ਕਾਲਾ ਕਰਕੇ ਛਿੱਤਰਾਂ ਦੀ ਮਾਲਾ ਪਾ ਕੇ ਗਧੀ ਤੇ ਚੜ੍ਹਿਆ ਆਉਂਦਾ। ਮਹਾਰਾਜ ਕਹਿੰਦੇ ਜਾਓ ਉਹਨੂੰ ਕਹਿ ਦਿਓ ਵੀ ਉੱਤਰ ਕੇ ਆ ਜੇ ਗਧੀ ਤੋਂ।
ਹੂੰ।
ਆ ਗਏ।
ਨਮਸਕਾਰ ਕਰੀ। ਮਹਾਰਾਜ ਕਹਿੰਦੇ, ਭਾਈ ਸਿੰਘਾ, ਆਹ ਕੰਮ ਤਾਂ ਕਰਨਾ ਨਹੀਂ। ਕਹਿੰਦਾ, ਸੱਚੇ ਪਾਤਸ਼ਾਹ, ਤੁਹਾਡਾ ਹੁਕਮ ਤੀ। ਕਹਿੰਦਾ, ਤੂੰ ਤਾਂ ਉਹੀ ਆ ਕੇ ਕਹਿੰਦਾ ਮੈਂ ਤੇਰੀ ਹੋਈ। ਕਹਿੰਦਾ, ਨਹੀਂ, ਤੁਹਾਡਾ ਹੁਕਮ ਸੀ ਮਹਾਰਾਜ, ਮੈਂ ਤੁਹਾਡਾ ਹੁਕਮ ਮੰਨ ਕੇ ਆਇਆ। ਫੇਰ ਉਹ ਸੱਤਾ ਮਲਵੰਡਾ ਬਕਸੇ ਦੀ। ਅੱਜ ਦੇਖ ਲੈ, ਇੰਨਾ ਹੁਕਮ ਮੰਨਣਾ ਕਦੇ ਕਹਿ ਦੇਣ ਦੀ ਗੱਲ ਨਹੀਂ। ਨਹੀਂ ਕਹਿੰਦਾ ਵੀ ਮੇਰੀ ਤਾਂ ਯਾਰ, ਆਪਾਂ ਕਹਿੰਦਾ ਮੇਰੇ ਤਾਂ ਨਾ ਸਿੱਧੀ ਆ ਯਾਰ, ਮੈਂ ਜਾ ਕੇ ਕਹਿ ਦੇਣਾ ਆਓ ਚੱਲੀਏ। ਕਹਿੰਦਾ, ਨਹੀਂ ਮਹਾਰਾਜ, ਤੁਹਾਡਾ ਹੁਕਮ ਸੀ ਵੀ ਜੇ ਆਊ ਕੋਈ ਤਾਂ ਉਹ ਐਂ ਆਵੇ, ਮੈਂ ਮਹਾਰਾਜ ਤੁਹਾਡੇ ਹੁਕਮ ਦੀ ਪਾਲਣਾ ਕਰੀ ਹੈ। ਫੇਰ ਇਹਨਾਂ ਨੂੰ ਮਰਾਸੀਆਂ ਨੂੰ ਰਾਗ ਵਜਾਉਣ ਦਾ ਮਿਲਿਆ ਸੀ, ਨਹੀਂ ਤਾਂ ਇਹ ਉੱਥੋਂ ਸਿੱਖਾਂ ਕੋਲੇ ਆ ਗਿਆ ਬਾ, ਫੇਰ ਖੁੱਸ ਗਿਆ ਇਹਨਾਂ ਦਾ ਹੱਥੋਂ ਚੀਜ਼। ਨਹੀਂ ਪਹਿਲਾਂ ਇਹ ਇਹੀ ਕਰਦੇ ਹੁੰਦੇ ਰਾਗ।